ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਲੋ ਵੀ ਮਿੱਤਰੋ, ਆਪਾਂ ਤੁਹਾਡੇ ਨਾਲ ਪਹਿਲਾਂ PB 01 ਦੀ, ਜਾਣੀ ਕਿ ਪੰਜਾਬ ਨੰਬਰ 1 ਝੋਨੇ ਦੀ ਪਹਿਲਾਂ ਵੀਡੀਓ ਸਾਂਝੀ ਕਰੀ ਸੀਗੀ, ਜਦੋਂ ਇਹ ਹਰਾ ਖੜਿਆ ਸੀਗਾ, ਵੀ ਇਹਦਾ ਕਿਵੇਂ ਆ ਸਿਸਟਮ ਜੋ ਵੀ ਆ। ਤੇ ਉਦੋਂ ਬਾਅਦ ਬਾਈ ਜੀ ਅੱਜ ਆਪਾਂ ਲੱਗੇ ਆ ਉਹਦੀ ਕਟਿੰਗ ਕਰਨ, ਵਢਾਈ ਕਰਨ। ਤੇ ਦੇਖੋ ਬਾਈ ਜੀ, ਇਹ ਕਿੱਲੇ ਦਾ ਰਾਉਂਡ ਲਾ ਕੇ ਮਸ਼ੀਨ ਆਈ ਆ, ਇੱਥੋਂ ਵੜੀ ਆਏ ਉੱਪਰ ਨੂੰ ਘੁੰਮ ਕੇ ਆ ਕੇ, ਇੱਧਰ ਨੂੰ ਘੁੰਮ ਕੇ ਆ ਕੇ, ਦੇਖ ਲਓ ਜੀ ਇੱਥੇ ਟੈਂਕ ਫੁੱਲ ਹੋ ਗਿਆ। ਬਾਕੀ ਹੁਣ ਦੇਖਦੇ ਆਂ ਵੀ ਇਹਦਾ ਕਿਵੇਂ ਝਾੜ ਰਹਿੰਦਾ, ਕਿੱਦਾਂ ਜੋ ਵੀ ਆ, ਆਪਾਂ ਤੁਹਾਡੇ ਨਾਲ ਸਾਰਾ ਬਲੌਗ ਸਾਂਝਾ ਕਰਾਂਗੇ ਜੀ। ਨਾਲੇ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਆਪਣਾ 124 ਦਾ, 124 ਆਪਾਂ ਨੇ ਆਪਣਾ ਝੋਨਾ ਵੱਢਣਾ, ਨਾਲੇ ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਨਾਲੇ ਸੱਜਣੋ ਆਹ ਦੇਖਿਓ ਜੀ, ਇਹ ਆਪਣੇ ਕਿੱਦਾਂ ਦਾਣੇ ਨੇ, ਬਹੁਤ ਸੋਹਣੇ ਦਾਣੇ ਨੇ, ਮੈਂ ਤੁਹਾਨੂੰ ਦਿਖਾਉਣਾ ਦਾਣੇ ਵੀ। ਤੇ ਲੋ ਵੀ ਸੱਜਣੋ, ਪਹਿਲਾ ਟੈਂਕ ਆਪਣੀ ਗੱਡੀ ਲੱਗੀ ਆ ਕੱਢਣ। ਤੇ ਬਾਈ ਦੇ ਇਹ 7-8 ਕਿੱਲੇ ਨੇ, ਇਹ ਸਾਰੇ ਪੰਜਾਬ ਨੰਬਰ 1 ਦੇ ਨੇ। ਤੇ ਬਾਈ ਕਹਿੰਦਾ ਵੀ ਪੈਕਸਾਲੋਨ ਦੀ ਸਪਰੇਅ ਕਰੀ ਹੋਈ ਸੀ ਮੈਂ ਇਹਦੇ ਪਰ, ਇੱਕ ਸਪਰੇਅ ਕਰੀ ਤੀ, ਪਤਾ ਨਹੀਂ ਦੋ ਕਰੀਆਂ ਨੇ, ਉਹ ਆਪਾਂ ਬਾਈ ਨਾਲ ਜਾਣਕਾਰੀ ਹੁਣ ਸਾਂਝੀ ਕਰਦੇ ਆਂ। ਤੇ ਮੈਂ ਤੁਹਾਨੂੰ ਦਿਖਾਉਣਾ ਸੱਜਣੋ ਇਹਦੇ ਦਾਣੇ। ਤੇ ਹਾਂ ਸੱਜਣੋ, ਇੱਕ ਗੱਲ ਹੋਰ ਆ, ਇਹ ਦੇਖ ਲਓ ਜੀ, ਝੜਦੀ ਬਹੁਤ ਵਧੀਆ, ਜਿਵੇਂ ਆਪਾਂ ਕਹਿ ਦਈਏ ਵੀ ਬਾਕੀ ਬਹੁਤੀ ਬਾਸਕਟ ਲਾਉਣੀ ਪੈਂਦੀ ਆ ਕਾਫੀ ਬੀਜਾਂ ਨੂੰ, ਜਿਹੜੇ ਚੀੜੇ ਬੀਜ ਹੁੰਦੇ ਨੇ, ਤੇ ਵੀ ਦਾਣਾ ਛਿੱਟੇ 'ਚ ਰਹਿੰਦਾ ਮਾੜਾ ਮੋਟਾ। ਤਾਂ ਸੱਜਣੋ ਇਹਦੇ ਵਿੱਚ ਦੇਖ ਲਓ ਜੀ ਵੀ ਬਹੁਤੇ ਚੱਕਰ ਵੀ ਨਹੀਂ ਆਪਾਂ ਨੇ ਬਹੁਤੇ ਹਾਈ ਕਰੇ ਹੋਏ ਮਸ਼ੀਨ ਦੇ, ਥ੍ਰੈਸ਼ਰ ਦੇ, ਤੇ ਫੇਰ ਵੀ ਜਾਣੀ ਕਿ ਬਹੁਤ ਵਧੀਆ, ਜੇ ਆਪਾਂ ਕਹਿ ਦਈਏ ਵੀ ਠੋਲਾ ਮਾਰੇ ਦੀ ਜੀਰੀ ਝੜਦੀ ਆ, ਉਹ ਸਿਸਟਮ ਆ, ਜਾਣੀ ਕਿ ਬਹੁਤੀ ਜ਼ੋਰ ਨਹੀਂ ਲੱਗਦਾ ਮਸ਼ੀਨ ਨੂੰ। ਤੇ ਬਾਕੀ ਬਾਈ ਜਿਵੇਂ ਵੀ ਹੋਇਆ, ਮੈਂ ਹੁਣ ਤੁਹਾਨੂੰ ਅੱਗੇ ਦਿਖਾਉਣਾ ਇਹਦੀ ਕਿਵੇਂ ਗੱਲਬਾਤ ਆ ਜੋ ਵੀ ਆ। ਤੇ ਜੀ ਬਾਕੀ ਆਹ ਦੇਖੋ ਜੀ, ਹੁਣ ਇੱਧਰ ਨੂੰ ਵੀ ਆਹ ਸਾਰੀ ਬਾਈ ਦੀ ਆ ਵੀ ਆਹੀ ਆਪਣੇ ਪੰਜਾਬ ਨੰਬਰ 1 ਆ। ਤੇ ਇੱਧਰ ਵੀਰ ਜੀ ਹੁਣੀ ਬੈਠੇ ਨੇ, ਆਪਣੇ ਬੜੇ ਵੀਰ ਜੀ ਇਹਨਾਂ ਦੀ ਆਹ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਕਿਵੇਂ ਆ ਝੋਨਾ ਕਿਵੇਂ ਨਹੀਂ। ਹਾਂਜੀ ਮਿੱਤਰੋ, ਦੇਖੋ ਤੁਸੀਂ ਦੇਖ ਸਕਦੇ ਹੋ ਦਾਣਾ ਕਿੰਨਾ ਵਧੀਆ ਹੈ ਨਾ ਪੰਜਾਬ ਨੰਬਰ 1 ਦਾ। ਤੇ ਮਸ਼ੀਨ ਨਾ ਬਾਈ ਕੋਈ ਦਾਣਾ ਤੋੜ ਰਹੀ ਆ ਨਾ ਕੁਛ, ਬਿਲਕੁਲ ਦੇਖੋ ਐਨ ਬਿਲਕੁਲ ਸਾਫ਼ ਝੋਨਾ ਪਿਆ, ਕੋਈ ਵੀ ਦਾਣਾ ਨਹੀਂ। ਲੈ ਫੜ ਬਾਈ, ਵਿੱਚ ਸੁੱਟ ਦੀਂ। ਤੇ ਦੇਖੋ ਤੁਸੀਂ ਦੇਖ ਸਕਦੇ ਹੋ ਦਾਣਾ ਕਿੰਨਾ ਵਧੀਆ, ਕੁਆਲਿਟੀ ਪੂਰੀ ਸਿਰੇ ਆ ਐਨ, ਦਾਣਾ ਵੀ ਦੇਖਣ ਨੂੰ ਵੀ ਪੂਰਾ ਵਧੀਆ ਲੱਗਦਾ। ਤੇ ਕੋਈ ਦੇਖੋ ਦਾਣਾ ਵੀ ਨਹੀਂ ਟੁੱਟਿਆ ਵਾ ਸੱਜਣੋ, ਮੋਤੀਆਂ ਵਰਗੇ ਦਾਣੇ ਨੇ। ਬਾਕੀ ਹੁਣ ਆਪਾਂ ਦੇਖਦੇ ਹਾਂ ਵੀ ਕੀ ਝਾੜ ਦਿੰਦੀ ਆ, ਕਿਵੇਂ ਆ। ਆਪਣਾ ਕਿੱਲੇ ਦੇ ਉੱਪਰ ਨੂੰ ਇੱਕ ਗੇੜਾ ਆਇਆ ਸੀਗਾ ਸੱਜਣੋ, ਟੈਂਕ ਭਰ ਗਿਆ। ਬਾਕੀ ਹੁਣ ਦਾਣੇ ਤਾਂ ਵਧੀਆ ਨਿਕਲ ਰਹੇ ਨੇ, ਤੇ ਬਾਕੀ ਥੋੜ੍ਹੇ ਜਿਹੇ ਵਜਨ ਦਾ ਚੱਕਰ ਪੈਂਦਾ ਹਨਾ, ਵੀ ਵਜਨ ਕਿਵੇਂ ਦਊਗੀ, ਕਿੱਦਾਂ ਦਊਗੀ, ਉਹ ਆਪਾਂ ਜਾ ਕੇ ਹੁਣ ਮੰਡੀ ਪਤਾ ਲੱਗੂਗਾ। ਊਂ ਜੇ ਆਪਾਂ ਦੇਖੀ ਜਾਈਏ ਦਾਣਾ ਵਧੀਆ ਨਿਕਲ ਰਿਹਾ। ਤੇ ਆਹ ਮੁੰਡਾ ਆਪਣਾ ਦੀਪ ਬੈਠਾ। ਹਾਂ ਵੀ ਦੀਪ, ਅੱਜ ਸੱਜਣੋ ਦੀਵਾਲੀ ਕਰਕੇ ਆਪਣੀ ਦੂਈ ਮਸ਼ੀਨ ਥੋੜ੍ਹੀ ਅੱਜ ਉਹਦੇ ਕੋਲ ਕੰਮ ਘੱਟ ਸੀਗਾ, ਕਿਉਂਕਿ ਬੰਦਿਆਂ ਨੇ ਬਾਈ ਮੱਥਾ ਮੁੱਥਾ ਟੇਕਣੇ ਹੁੰਦੇ ਨੇ ਨਾ ਦੀਵਾਲੀ ਕਰਕੇ, ਇਸ ਕਰਕੇ ਅੱਜ ਉਹ ਮਸ਼ੀਨ ਆਪਾਂ ਥੋੜ੍ਹੀ ਖੜਾਈ ਹੋਈ ਆ।
ਉਹ
ਬਾਕੀ ਜੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇੱਧਰ ਆਪਣਾ ਵੀਰ ਹੋਣੀ ਬੈਠੇ ਨੇ ਤੇ ਵੀਰ ਉਹਨਾਂ ਦੇ ਚੱਲ ਰਹੀ ਆ ਮਸ਼ੀਨ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਵੈਸੇ ਆਪਾਂ ਨੂੰ ਝਾੜ ਤਾਂ ਵਧੀਆ ਲੱਗ ਰਿਹਾ ਜੀ, ਹਨਾ?
ਹਾਂਜੀ, ਦੇਖੋ ਦਾਣੇ ਤਾਂ ਸੋਹਣੇ ਲੱਗ ਰਹੇ ਆ, ਬਾਕੀ ਹੁਣ ਤੋਲੇ ਤੋਂ ਪਤਾ ਲੱਗੇਗਾ ਜੀ।
ਹਾਂਜੀ ਬਿਲਕੁਲ, ਹਾਂ ਜੀ ਹਾਂ ਜੀ। ਬਾਕੀ ਤਾਂ ਹੁਣ ਉੱਥੇ ਮੰਡੀ 'ਚ ਪਤਾ ਲੱਗਦਾ ਹਨਾ ਵੀ ਕੀ ਕੁਛ ਕਰਦੇ ਆ।
ਹਾਂ ਜੀ ਹਾਂ, ਧਰਮਰਾਜ ਦਾ ਤਰਾਜੂ ਜਾਂ ਤੋਲੂਗਾ ਉਦੋਂ ਪਤਾ ਲੱਗਣਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਪਰ ਉਹ ਵੀ ਚਲੋ ਬਿਮਾਰੀ ਜਿੱਦਾਂ ਹੋਰ ਹਲਦੀ ਰੋਗ ਵਗੈਰਾ ਇਹ ਤੋਂ ਰਹਿਤ ਆ ਜੀ, ਹਲਦੀ ਰੋਗ ਬਿਲਕੁਲ ਹੀ ਨਹੀਂ ਹੈ ਇਹਨੂੰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਤੇ ਉੱਦਾਂ ਵੀ ਇਹ ਖੇਤ ਸਾਡੀ ਧਰਤੀ ਵੀ ਬਹੁਤ ਹੌਲੀ ਹੈ, ਕਲਰ ਨੇ।
ਹਾਂ ਜੀ ਹਾਂ, ਬਿਲਕੁਲ। ਦੇਖੋ ਕਲਰ ਦੇ ਵਿੱਚ ਵੀ ਬਹੁਤ ਵਧੀਆ ਖੜੀ ਹੈ ਜੀ, ਹਨਾ ਜੀ।
ਹਾਂਜੀ, ਬਹੁਤ ਵਧੀਆ।
ਬਾਕੀ ਹੁਣ ਤੁਲ ਕੇ ਪਤਾ ਲੱਗੂਗਾ ਵੀ
ਹਾਂ, ਬਾਕੀ ਐਮ ਚਲੋ ਗੇੜੇ ਜੇ ਨਾਲ ਥੋੜੀ ਦਾਣੇ ਦਾ ਲੱਗਦਾ ਪ੍ਰਭਾਵ ਜਿਹਾ ਬਾਕੀ।
<laughs> ਹੌਸਲਾ ਜਿਹਾ ਹੋ ਗਿਆ। ਇੱਕ ਵਾਰ ਜੀ ਉਹ ਗੱਲ ਹੋ ਗਈ, ਇੱਕ ਵਾਰ ਨਾ ਜੀ ਮੈਂ ਕਿੱਦੀ 2-3 ਸਾਲ ਪਹਿਲਾਂ ਵੀ ਇੱਕ ਵਾਰੀ ਆਪਣੇ ਝਾੜ ਘਟ ਗਏ ਸੀਗੇ ਤੇ ਮੈਂ ਕਿੱਦੀ ਵੱਢ ਰਿਹਾ ਸੀਗਾ ਤੇ ਉਹਨਾਂ ਦਾ ਇੱਕ ਨਾ ਮੁੰਡਾ ਆਇਆ, ਮੈਨੂੰ ਕਹਿੰਦਾ ਬਾਈ ਯਾਰ ਡਰਾਈਵਰ ਨੂੰ ਕਹਿ ਦੀ ਵੀ ਜਾ ਕੇ ਨਾ ਹਾਰਨ ਮਾੜਾ ਜਿਹਾ ਛੇਤੀ ਮਾਰ ਦਿਆ ਕਰੀ।
ਹਾਂਜੀ ਹਾਂਜੀ। ਹਾਂ,
ਮੈਂ ਕਿਹਾ ਕਾਹਤੇ? ਕਹਿੰਦਾ ਸਾਡੇ ਬਾਪੂ ਦਾ ਨਾ ਦਿਲ ਹੌਲਾ, ਚਾਹ ਲੈ ਕੇ ਆ ਗਿਆ, ਕਹਿੰਦਾ ਕਿਤੇ ਹੋਏ ਨਾ ਜਾਵੇ ਕੁਛ।
ਸਾਡੇ ਲਾਗੇ ਨਾ ਇੱਕ ਪਿੰਡ ਆ ਜੀ ਇੱਥੇ ਆ ਮੀਆਂਪੁਰ, ਤੇ ਉਹ ਉਹਨਾਂ ਦੇ ਉਹ ਥੋੜਾ ਜਿਹਾ ਭਾਊ ਵਾਲੀ ਬੋਲੀ ਬੋਲਦੇ ਆ, ਤੇ ਉਹ ਹੱਸਦੇ ਹੋਏ ਕਹਿੰਦਾ ਇੱਕ ਸਾਲ ਪਹਿਲਾਂ ਕਣਕ ਘੱਟ ਸੀਗੀ ਕਾਫੀ, ਉਹ ਕਹਿੰਦਾ ਮਾਂ ਜੜ ਕਹਿੰਦਾ ਟੀਂ ਤੇ ਹੋਈ ਕੋਨੀ।
ਹਾਂਜੀ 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 ਹਾਂ ਹਾਂ, ਜੱਦੀ ਉਹ ਗੱਲ ਕਰਦੇ ਮੈਂ <laughs> ਜਾਣੀ ਕਿ ਐ ਜੀ ਵੀ ਹੱਸ ਤੁੱਸ ਕੇ ਹੁਣ ਦਿਨ ਕੱਢਣੇ ਪੈਂਦੇ, ਹੁਣ ਕਰੀਏ ਕਿਆ ਜੀ।
ਉਹ ਆ ਵੀ ਉਹ ਇਹ ਤਾਂ ਹੁਣ ਹੈ ਜੀ, ਦੇਖੋ ਚੰਗੇ ਨਾਲ ਚੰਗਾ ਕਰਨਾ ਪੈ ਜਾਂਦਾ, ਮਾੜੇ ਨਾਲ ਮਾੜਾ ਸਮਾਂ ਵੀ ਹੰਢਾਉਣਾ ਪੈਂਦਾ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਹਟਾਉਣਾ ਪੈਂਦਾ ਜੀ।
ਹਾਂ, ਹੁਣ ਇਹ ਤਾਂ ਹੈ ਨਹੀਂ ਵੀ ਆਪਣੇ ਕੱਲਿਆਂ ਗੱਲ ਹੋਈ ਆ, ਸਾਰਿਆਂ ਗੱਲ ਹੋਈ ਆ।
ਦੇਖੋ ਸਭ ਨਾਲ ਆ ਜੀ, ਬਿਲਕੁਲ ਸਭ ਨਾਲ।
ਹੁਣ ਸਾਡੇ ਜਿਹੜੇ ਉੱਧਰ ਅਸੀਂ 9 ਕਿੱਲੇ ਵੱਢੇ ਆ ਬ੍ਰਦਰ, ਸਾਡੇ ਸਾਰੇ 591 ਕੱਟਾ ਹੋਇਆ।
9 ਕਿੱਲਿਆਂ ਚੋਂ
ਹਾਂ, 24 ਕਿੱਲਿਆਂ ਦੇ ਵਿੱਚੋਂ
10 24 ਕਿੱਲਿਆਂ ਚੋਂ ਜੀ ਦੇਖ ਲਓ
591 ਕੱਟਾ, 9 ਕੁਆਂਟਲ ਦੀ ਐਵਰੇਜ ਆਈ ਹੈ ਤਕਰੀਬਨ।
591 ਕੱਟਾ ਲਓ। ਹਾਂ ਬਿਲਕੁਲ ਜੀ, ਨਾਲੇ ਤੁਸੀਂ ਨੇ ਆਪਣਾ ਉਹ ਵੀ ਵਧੀਆ ਸਪਰੇਆਂ ਵੀ ਵਧੀਆ ਕਰੀਆਂ।
ਸਪਰੇਆਂ 3 ਕਰ ਲਈਆਂ ਸੀਗੀਆਂ ਜੀ, 3 ਸਪਰੇਆਂ ਕਰੀਆਂ ਸੀ, ਪਰ ਐਂ ਵੀ ਬਸ ਉਹ ਬੀਜ ਨੂੰ ਹੀ ਮਾਰ ਜ਼ਿਆਦਾ ਪੈ ਗਈ, 128 ਬੀਜ ਸੀਗਾ ਬਸ, ਜਿੱਦਾਂ ਵਾਇਰਸ ਜਾਂ ਉਹ ਮਧਰੇ ਬੂਝੇ ਹੋਣ ਕਰਕੇ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਪਰ ਚਲੋ ਹੁਣ ਟਾਈਮ ਤਾਂ ਹੈ ਨਾ।
ਹੁਣ ਬਿਲਕੁਲ ਹੁਣ ਸਾਰਿਆਂ ਨਾਲ ਆ ਜੀ, ਹੁਣ ਆਪਾਂ ਕੀ ਕਰ ਸਕਦੇ ਹਾਂ।
ਹਾਂ ਹਾਂ, ਬਿਲਕੁਲ ਸਹੀ ਹੈ ਜੀ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਬਾਕੀ ਜੀ ਤੁਹਾਡੇ ਨਾਲ ਕਰਦੇ ਹਾਂ ਆਪਾਂ ਪੂਰੀ ਗੱਲਬਾਤ। ਹੋਰ ਵੀ ਬਾਈ ਉਹਨਾਂ ਦੇ 8-9 ਕਿੱਲੇ ਨੇ ਇਹ ਵੀ, ਦੇਖਦੇ ਆ ਸੱਜਣੋ ਕਿੰਨੇ ਟਰਾਲੀਆਂ ਭਰਦੀਆਂ ਨੇ, ਕਿਵੇਂ ਹੁੰਦਾ ਸਾਰਾ ਕੁਝ। ਅੱਜ ਨਾਲੇ ਆਪਾਂ ਤੁਹਾਡੇ ਨਾਲ 124 ਦਾ ਵੀ ਵਲੌਗ ਸਾਂਝਾ ਕਰਾਂਗੇ ਸੱਜਣੋ, ਉਹ ਵੀ ਅੱਜ ਆਪਾਂ ਨੇ ਵੱਢਣੀ ਆ। ਬਾਕੀ ਜੁੜੇ ਰਹੋ ਪੂਰੇ ਵਲੌਗ ਦੇ ਨਾਲ, ਕਰਦੇ ਆ ਪੂਰੀਆਂ ਗੱਲਾਂ ਬਾਤਾਂ ਜੀ। ਲੋ ਵੀ ਸੱਜਣੋ, ਦੂਜਾ ਟੈਂਕ ਵੀ ਭਰ ਗਿਆ। ਇਹ 1 ਕਿੱਲੇ ਦੀ ਲੱਗ ਤੋਂ ਮਸ਼ੀਨ ਚੱਲ ਰਹੀ ਆ ਬਾਈ ਜੀ ਇਹ ਕਿੱਲੇ 'ਚ, ਤੇ ਆਹ ਦੂਜਾ ਟੈਂਕ ਵੀ ਭਰ ਗਿਆ। ਮਸ਼ੀਨ ਵਾਲੇ ਬੰਦੇ ਨੇ ਮਾਰਤਾ ਹਾਰਨ, ਤੇ ਆਪਾਂ ਦੇਖਦੇ ਵੀ ਹੁਣ ਵੀ ਟੈਂਕ ਪੂਰਾ ਜਾਂ ਊਣਾ ਹੈ ਕਿਸ ਤਰ੍ਹਾਂ। ਤੇ ਸੱਜਣੋ ਟੈਂਕ ਜੇ ਆਪਾਂ ਕਹਿ ਦਈਏ ਵੀ ਪੂਰਾ ਫੁੱਲ ਤਾਂ ਮੈਨੂੰ ਲੱਗਦਾ ਨਹੀਂ, ਥੋੜ੍ਹਾ ਜਿਹਾ ਊਣਾ, ਪਰ ਬਾਕੀ ਦੇਖਦੇ ਆ ਸੱਜਣੋ ਹੁਣ ਕੀ ਗੱਲਬਾਤ ਕਰਦੀ ਆ।
ਤੇ ਬਾਈ ਉਹ ਚਲਾ ਰਿਹਾ ਆਪਣਾ ਬੰਟੀ ਬਾਈ ਮਸ਼ੀਨ। ਲੋ ਵੀ, ਇਹ ਦੂਜਾ ਟੈਂਕ ਸੱਜਣੋ ਨਿਕਲ ਰਿਹਾ ਪੰਜਾਬ ਨੰਬਰ 1 ਦਾ, ਤੇ ਮੈਂ ਤੁਹਾਨੂੰ ਕੋਲ ਤੋਂ ਦਿਖਾਉਣਾ। ਵਧੀਆ ਬੀਜ ਆ। ਓਕੇ ਓਕੇ। ਲੋ ਜੀ, ਬੰਟੀ ਕਹਿੰਦਾ ਵੀ ਬੀਜ ਮੈਨੂੰ ਪੂਰਾ ਸਿਰੇ ਲੱਗਦਾ। ਬਾਕੀ ਬਾਈ ਦੇਖੋ, ਜੋ ਗੱਲ ਜਿਹੜੀ ਠੀਕ ਆ, ਠੀਕ ਆ ਬਾਈ ਜੀ, ਆਪਾਂ ਪ੍ਰਮੋਟ ਜਿਹੜੀ ਵਧੀਆ ਚੀਜ਼ ਆ ਉਹਨੂੰ ਪ੍ਰਮੋਟ ਜ਼ਰੂਰ ਕਰਨਾ ਚਾਹੀਦਾ, ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਬਾਈ ਐਤਕੀ ਜੋ ਹਾਲਾਤ ਹੋਏ ਨੇ ਜੀਰੀਆਂ ਦੇ ਹਨਾ, ਤਾਂ ਉਹਦੇ ਕਰਕੇ ਆਪਾਂ ਨੂੰ ਜਿਹੜੀ ਵਧੀਆ ਚੀਜ਼ ਆ, ਚੰਗੇ ਬੀਜ ਨੇ, ਉਹਨਾਂ ਨੂੰ ਰਿਲੇਟਡ ਕਰਨਾ, ਐਪਰੀਸ਼ੀਏਟ ਕਰਨਾ ਚਾਹੀਦਾ। ਬਾਟੀ ਕਹਿੰਦਾ ਵੀ ਆਹ ਦੇਖ ਲਓ, ਇੱਕ ਕਿੱਲੇ ਦੇ ਵਿੱਚੋਂ ਸੱਜਣੋ ਆਹ ਦੂਜਾ ਟੈਂਕ ਨਿਕਲਿਆ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਜੀਰੀ ਵੱਢੀ ਆ। ਇੱਧਰ ਦੋ ਤਿੰਨ ਗੇੜੇ ਲੱਗੇ ਨੇ ਤੇ ਆਹ ਦੇਖੋ, ਆਹ ਘੁੰਮ ਕੇ ਜੀ, ਉਹ ਉੱਥੇ ਨੂੰ ਘੁੰਮ ਕੇ ਉਹ ਸਾਹਮਣੇ ਨੂੰ ਆ ਜਾਂਦੀ ਆ ਮਸ਼ੀਨ, ਇੱਕ ਕਿੱਲੇ ਦਾ ਹੀ ਘੇਰਾ। ਬਾਕੀ ਤੁਸੀਂ ਐਂ ਦੇਖ ਲਓ, ਪਰਲੇ ਪਾਸੇ ਜੇ ਜ਼ਿਆਦਾ ਨਹੀਂ ਤਾਂ ਡੇਢ ਕਨਾਲ ਜਗ੍ਹਾ ਹਜੇ ਛੱਡੀ ਹੋਈ ਆ ਦਰਖਤਾਂ ਦੇ ਥੱਲੇ, ਵੀ ਚਲੋ ਗਿੱਲਾ ਥੋੜ੍ਹਾ ਜਿਹਾ ਹਨਾ, ਉਦੋਂ ਬਾਅਦ ਵੀ ਵੱਢਾਂਗੇ, ਥੋੜ੍ਹੀ ਹਵਾ ਲੱਗ ਜਾਵੇ। ਇਸ ਕਰਕੇ ਮੈਂ ਇਹਨੂੰ ਪਹਿਲਾਂ ਹੀ ਕਹਿ ਦੇਣਾ, ਮੈਂ ਕਿਹਾ ਵੀ ਉਹ ਜਗ੍ਹਾ ਛੱਡ ਦੇ। ਲੋ ਜੀ, ਤੇ ਸੱਜਣੋ ਤੁਸੀਂ ਦਾਣਾ ਚੈੱਕ ਕਰੋ ਤਾਂ ਬਿਲਕੁਲ ਸੋਨੇ ਵਰਗਾ ਦਾਣਾ, ਕੋਈ ਚੌਲ ਨਹੀਂ, ਕੋਈ ਕੁਛ ਨਹੀਂ। ਐਨ ਦੇਖੋ ਲੈ, ਬਿਲਕੁਲ ਸੱਜਣੋ ਮੋਤੀਆਂ ਵਰਗੇ ਦਾਣੇ ਨੇ। ਲੋ ਜੀ, ਨੇਕੀ ਪੂਛ ਕਰੇ ਮੇਰਾ ਗੋਬਿੰਦ। ਲੋ ਭਾਈ, ਆਪਣੀ ਲਾਡੋ ਰਾਣੀ ਚੱਲ ਰਹੀ ਆ ਸੱਜਣੋ। ਉਹ ਲੱਗੀ ਆਪਣੇ ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ। ਤੇ ਸੱਜਣੋ ਇਹ ਆਪਣੀਆਂ ਦੋਨਾਂ ਮਸ਼ੀਨਾਂ ਤੇ ਲੱਗੀ ਹੋਈ, ਜਿਹੜੀ ਪਾਲ ਤੇ ਆ ਬਾਹਰ ਖੜੀ ਆ ਉਹਦੇ ਤੇ ਵੀ ਲੱਗੀ ਆ। ਤੇ ਸੱਜਣੋ ਹੁਣ ਪੀਲੀ ਪ੍ਰੀਤ ਜਦੋਂ ਲੈ ਕੇ ਜਾਵਾਂਗੇ ਆਪਾਂ ਉਹਦੇ ਤੇ ਵੀ ਲਵਾਵਾਂਗੇ। ਹਾਂਜੀ ਸੱਜਣੋ, ਇੱਕ ਟਰਾਲੀ ਦਾ ਦੇਖ ਲਓ ਜੀ, ਉਹ 16 ਫੁੱਟੀ ਭਰ ਗਈ ਪੰਜਾਬ ਨੰਬਰ 1 ਦੀ। ਤੇ ਲੋ ਵੀ ਮਿੱਤਰੋ, ਆਹ ਦੂਜੀ ਇੱਕ 14 ਫੁੱਟੀ ਟਰਾਲੀ ਹੋਰ ਆਈ ਆ। ਤੇ ਆਪਾਂ ਬਾਈ ਨੂੰ ਪੁੱਛਾਂਗੇ ਪ੍ਰੋਪਰ ਤੁਹਾਡੇ ਕਿੰਨੀ ਜ਼ਮੀਨ ਤੀ, ਵੀ ਫਿਰ ਕਰਦੇ ਆਂ ਗੱਲਬਾਤ ਆਪਾਂ ਸਾਰੀ। ਉਹ ਵੀ ਇੱਦਣ ਬਾਈ, ਉਦਣ ਵੀ ਵੀਰ ਦੀ ਵੱਢੀ ਤੀ ਆਪਾਂ ਕੈਬਨ ਵਾਲੇ ਬਾਈ ਦੀ, ਟਰੈਕਟਰ ਵਾਲੇ ਦੀ। ਤੇ ਅੱਜ ਫੇਰ ਝੋਨਾ ਵੱਢ ਰਿਹਾ ਇਹਦਾ ਬਾਈ ਦਾ ਵਿਚਾਰੇ ਦਾ। ਲੋ ਜੀ, ਕਿਵੇਂ ਰਿਹਾ ਝਾੜ? ਵਧੀਆ ਵਧੀਆ, ਚਲੋ ਸ਼ੁਕਰ ਆ ਪ੍ਰਮਾਤਮਾ ਦਾ ਜੀ। ਵਧੀਆ ਜੀ ਭੋ ਆ ਜੀ, ਵਧੀਆ ਹੀ ਚਾਹੀਦਾ ਝਾੜ ਤਾਂ। ਲੋ ਜੀ ਮਿੱਤਰੋ, ਇੱਕ ਤਾਂ ਟਰਾਲੀ ਉਹ ਭਰ ਗਈ ਬਾਈਆਂ ਦੀ 16 ਫੁੱਟੀ ਤੇ ਇੱਕ ਇਹ 14 ਫੁੱਟੀ ਆ। 14 ਫੁੱਟੀ ਦੇ ਵਿੱਚ ਵੀ ਜਾਣੀ ਕਿ ਬਾਈ ਟੈਂਕ ਡੇਢ ਕੁ ਟੈਂਕ ਦੀ ਕਸਰ ਆ, ਇਹ ਵੀ ਤਕਰੀਬਨ ਪੂਰੇ ਵਧੀਆ ਹੋ ਗਈ। ਤੇ ਬਾਕੀ ਆਪਾਂ ਵੀਰ ਉਹਨਾਂ ਨੂੰ ਪੁੱਛਦੇ ਆ। ਇਹ ਜੀ ਆਪਣੇ ਤਕਰੀਬਨ ਕਿੰਨੇ ਕਿੱਲੇ ਵੱਢੇ ਗਏ ਜੀ? ਝਾੜ ਤਾਂ ਵਧੀਆ ਨਿਕਲਿਆ ਨਾ?
10 ਕਿੱਲੇ ਤਾਂ ਹੋ ਗਏ ਇਹ ਵਾਲੇ।
ਨਹੀਂ ਨਹੀਂ, ਪੰਜਾਬ ਇਹਦੇ ਅੱਜ ਵਾਲੇ
ਇਹ ਜੀ 5 ਕਿੱਲਿਆਂ ਦਾ ਗੇੜਾ।
5 ਕਿੱਲਿਆਂ ਦਾ ਗੇੜਾ ਹੈ ਨਾ ਜੀ।
ਹਾਂਜੀ।
ਫੇਰ ਵੀ ਇੱਕ 16 ਫੁੱਟੀ ਆਪਣੀ ਫੁੱਲ ਹੋ ਗਈ,
ਹਾਂ, ਇੱਕ ਆ 14 ਫੁੱਟੀ।
ਇੱਕ ਆ 14 ਫੁੱਟੀ 'ਚ ਬਸ ਡੇਢ ਕੁ ਟੈਂਕ ਦੀ ਕਸਰ ਮੰਨ ਕੇ ਚੱਲੋ ਹਾਂ ਨਾ ਜੀ।
ਹਾਂਜੀ ਹਾਂ,
ਦਾਣੇ ਜਾਣੀ ਕਿ ਵਧੀਆ ਨਿਕਲੇ ਨੇ ਜੀ।
ਠੀਕ ਹੈ ਜੀ।
ਹਾਂ ਜੀ ਹਾਂ, ਲਓ।
ਬਾਕੀ ਤੁਲੇ ਤੇ ਪਤਾ ਲੱਗ ਜੂਗਾ ਜੀ।
ਹਾਂ ਜੀ ਹਾਂ। ਲਓ ਜੀ ਮਿੱਤਰੋ, ਦਾਣੇ ਪੂਰੇ ਵਧੀਆ ਨਿਕਲੇ ਨੇ। ਵੀਰੋ ਨੇ ਅੱਜ ਖੁਸ਼ ਨੇ, ਨਹੀਂ ਵੀਰੋ ਨੇ ਦਾ ਉੱਧਰ ਤਾਂ ਮਨ ਦੁਖੀ ਉਹਦਾ। ਤੁਹਾਨੂੰ ਦੱਸਿਆ ਸੀ ਵੀ 24 ਦੇ 24 ਕਿੱਲੇ ਖਰਾਬ ਹੀ ਹੋ ਗਈ ਸੀ ਤਕਰੀਬਨ। ਚਲੋ ਇੱਧਰ ਪ੍ਰਮਾਤਮਾ ਨੇ ਵਧੀਆ ਦਿੱਤੀ। ਹਾਂਜੀ, ਚੱਲ ਰਿਹਾ ਜੀ ਕੰਮ ਪੂਰਾ ਜ਼ੋਰਾਂ ਤੇ ਸੱਜਣੋ। ਹਾਂ ਵੀ ਬੰਟੀ, ਕਿਵੇਂ ਰਿਹਾ ਝਾੜ?
ਜਿੱਦਣ ਦੀ ਮਸ਼ੀਨ ਚਲਾਈ ਆ, ਸਾਰਿਆਂ ਨਾਲੋਂ ਟੌਪ ਝਾੜ ਆ ਇਹ ਮੇਰਾ।
ਅੱਛਾ, ਬਾਈ ਕਹਿੰਦਾ ਵੀ ਜਿੱਦਣ ਦੀ ਆਪਣੀ ਮਸ਼ੀਨ ਚੱਲ ਰਹੀ ਆ ਸਭ ਤੋਂ ਘੈਂਟ ਝਾੜ ਇਹ ਖੇਤਾਂ 'ਚ ਆ। ਬਾਕੀ ਬਾਈ ਆਪਾਂ ਨੇ 124 ਆਪਣੀ ਵੱਢਣੀ ਆ, ਉਹਦਾ ਵੀ ਝਾੜ ਅੱਜ ਪਤਾ ਲੱਗ ਜੂ 124 ਦਾ ਕਿੱਦਾਂ।
ਹਾਂ ਹਾਂ,
ਵੈਸੇ ਲੱਗਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਧੀਆ ਆ ਬਾਈ।
4.5 ਕਿੱਲੇ ਉਹ ਵੱਢਣੇ ਆ।
4.5 ਕਿੱਲੇ ਉਹ ਵੱਢਣੇ ਆ। ਉਹ ਵੀ ਸੱਜਣੋ, ਇੱਕ ਬਾਈ ਦੀ ਆਹ ਟਰਾਲੀ ਭਰ ਗਈ ਤੇ ਉਹ ਬਾਈ ਬੈਠੇ ਨੇ, ਤੇ ਇੱਕ ਬਾਈ ਦਾ ਆਹ ਟਰਾਲਾ ਖੜਿਆ ਸੱਜਣੋ। ਬਾਕੀ ਦੇਖ ਲਿਆ ਕਿਵੇਂ ਝਾੜ ਝੂੜ ਨਿਕਲਦਾ, ਕੀ ਸਿਸਟਮ ਆ। ਉਹ ਵੀ ਚੱਲ ਰਹੀ ਹੈ ਜੀ ਆਪਣੀ ਰਾਣੀ ਪੂਰੀ ਵਧੀਆ। ਆਹ ਦੇਖੋ ਜੀ।
ਇੱਧਰ ਦੇਖ, ਸਾਹ ਨਹੀਂ ਆਉਂਦਾ ਬਰਮ ਨੂੰ।
ਹਾਂ ਹਾਂ ਹਾਂਜੀ ਸੱਜਣੋ, ਇਹ ਆਪਣਾ 124 ਬੀਜ ਆ ਜੀ ਤੇ ਇਹ ਆਪਣੀ ਚੱਲ ਰਹੀ ਆ ਗੱਡੀ। ਆਪਾਂ ਕੱਲ੍ਹ ਐਸਐਮਐਸ ਤਾਰਤਾ ਜੀ, ਕਿਉਂਕਿ ਹੁਣ ਐਡੀ ਜ਼ਰੂਰਤ ਨਹੀਂ ਹੈਗੀ ਐਸਐਮਐਸ ਦੀ, ਤੇ ਆਪਾਂ ਇਦਾਂ ਹੀ ਚਰਖੜੀ ਲਾ ਕੇ ਬਸ ਇਹਨੂੰ ਘੁਮਾ ਕੇ ਸੁਪਰ ਸੀਡਰ ਘੁਮਾ ਦੇਣਾ ਜੀ।
ਆਹ ਦੇਖ ਲਾ ਬੂਟੇ ਦੇਖ ਲਓ ਕੋਈ।
ਇਹ ਦੇਖੋ ਜੀ, ਨਾਲੇ ਆਪਣੇ ਨਾ ਇੱਥੇ ਆਹ ਛਾਂ ਦੇ ਵਿੱਚ ਸੌੜੇ ਦੇ ਵਿੱਚ ਤੇ ਆਪਾਂ ਨੇ ਪੇਡੇ ਵੱਢੇ ਨੇ। ਤੁਸੀਂ ਤਾਂ ਵੀ ਦੇਖੋ ਸੱਜਣੋ, ਬੂਟਾ ਕਿੰਨਾ ਸਾਫ਼ ਆ, ਇੱਕ ਵੀ ਦਿਖਾਓ ਕੋਈ ਵੀ ਨਾ ਹਲਦੀ ਰੋਗ ਨਾ ਕੁਛ ਆ ਹਨਾ। ਤੇ ਬਾਕੀ ਮੈਂ ਤੁਹਾਨੂੰ ਲਵੇ ਤੋਂ ਦਿਖਾਉਣਾ ਥੋੜੀ ਜਿਹੀ ਜੀਰੀ, ਤੇ ਤੁਸੀਂ ਗਰੋਥ ਚੈੱਕ ਕਰੋ ਸੱਜਣੋ। ਪਹਿਲਾਂ ਤਾਂ ਦੇਖੋ ਉੱਪਰੋਂ ਲੈ ਕੇ ਹੇਠ ਤੱਕ, ਉੱਪਰੋਂ ਲੈ ਕੇ ਹੇਠ ਤੱਕ ਦੇਖੋ ਜੀ, ਪੂਰਾ ਐਨ ਤੰਦਰੁਸਤ ਪੇਡਾ ਹੈ, ਕੋਈ ਇਹਦੇ ਵਿੱਚ ਇੱਕ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਇਹ ਆਪਣਾ ਸੱਜਣੋ ਘਰ ਦਾ ਬੀਜ ਆ 124, ਤੇ ਇਹਨੂੰ ਆਪਣੇ ਕੋਲ ਤਕਰੀਬਨ ਤਕਰੀਬਨ ਤਾਂ 3-4 ਸਾਲ ਹੋ ਗਏ, ਆਪਣਾ ਬਾਈ ਘਰ ਦਾ ਹੀ ਬੀਜ ਆ। ਤੁਸੀਂ ਐਂ ਦੇਖ ਲਓ ਵੀ ਐਨ ਸ਼ਾਨਦਾਰ ਵੈਰਾਈਟੀ ਖੜੀ ਆ। ਇਹ ਆਪਣੇ 2 ਕਿੱਲੇ ਨੇ ਹੁਣ। ਬਾਕੀ ਤੁਹਾਨੂੰ ਸੱਜਣੋ ਦੱਸਦੇ ਆ ਹਨਾ ਵੀ ਕਿਆ ਝਾੜ ਰਿਹਾ ਇਹਦਾ, ਕਿਵੇਂ ਰਿਹਾ। ਤਾਂ ਤੁਸੀਂ ਐਂ ਲਾ ਲਓ ਵੀ ਉੱਪਰ ਨੂੰ ਉੱਥੋਂ ਮਸ਼ੀਨ ਵੜੀ ਜੀ ਆਪਣਾ, ਇੱਥੇ ਜਾ ਕੇ ਟੈਂਕ ਫੁੱਲ ਹੋ ਗਿਆ ਸੀ ਸੱਜਣੋ। ਯਾਨੀ ਕਿ ਤੁਸੀਂ ਮੰਨ ਕੇ ਚੱਲੋ ਵੀ 1.5 ਕੁ ਕਿੱਲੇ, ਵੀ ਜਿਵੇਂ 2 ਕਿੱਲਿਆਂ ਦਾ ਘੇਰਾ, ਪਰਲੇ ਪਾਸੇ ਤੋਂ ਸਟਾਰਟ ਹੋ ਕੇ ਮਸ਼ੀਨ ਇੱਦਾਂ ਹੀ 2 ਕਿੱਲਿਆਂ ਨੂੰ ਤੇ ਇੱਦੋਂ ਇੱਧਰ ਨੂੰ ਆਈ ਤੇ ਇੱਥੇ ਜਾ ਕੇ ਬਾਈ ਜੀ 1 ਕਿੱਲੇ ਤੇ ਹੀ ਜਾ ਕੇ, ਯਾਨੀ ਕਿ ਦੂਆ ਕਿੱਲਾ ਪਾਰ ਨਹੀਂ ਹੋਇਆ, ਪਹਿਲੇ ਕਿੱਲੇ ਤੇ ਹੀ ਜਾ ਕੇ ਟੈਂਕ ਫੁੱਲ ਹੋ ਗਿਆ ਸੀ। ਬਾਕੀ ਜੋ ਵੀ ਹੈ ਨਾ ਝਾੜ ਆਇਆ, ਜਿਵੇਂ ਵੀ ਆਇਆ, ਮੈਂ ਤੁਹਾਨੂੰ ਦੱਸਾਂਗੇ ਜੀ, ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਸੱਜਣੋ। ਤਾਂ ਬਾਕੀ ਤਾਂ ਬਾਈ ਦੇਖੋ, ਹੁਣ ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ ਜੀਰੀ। ਬਾਕੀ ਕਹਿਣ ਦਾ ਮਤਲਬ ਇਹ ਆ ਵੀ ਐਤਕੀ ਦਾਣੇ ਤਾਂ ਚਲੋ ਉਨੇ ਹੀ ਨਿਕਲ ਰਹੇ ਨੇ, ਪਰ ਦਾਣਿਆਂ ਦੇ ਵਿੱਚ ਜਿਹੜਾ ਵਜਨ ਆ, ਵਜਨ ਘੱਟ ਆ ਸੱਜਣੋ। ਇਸ ਕਰਕੇ ਵੀ ਚਲੋ ਜਦੋਂ ਇਹ ਆਪਣਾ ਇਹਦਾ ਕੰਡਾ ਹੋਇਆ, ਜੋ ਵੀ ਹੋਇਆ ਤੇ ਜਿਵੇਂ ਵੀ ਹੋਇਆ, ਮੈਂ ਤੁਹਾਡੇ ਨਾਲ ਬਿਲਕੁਲ ਵੀਡੀਓ ਸਾਂਝੀ ਕਰੂੰਗਾ। ਹਾਂ ਵੀ ਸੱਜਣੋ, ਇਹ 12 ਫੁੱਟੀ ਟਰਾਲੀ ਆ ਆਪਣੀ ਤੇ ਆਪਣੀ 124 ਬੀਜ ਅੱਜ ਵੱਢਿਆ ਸੱਜਣੋ। ਇਹਦੇ ਵਿੱਚ ਭਾਈ ਆਪਣੇ ਨਿਕਲੀ ਆ, ਮੰਨ ਕੇ ਚੱਲੋ ਹੁਣ ਬਾਕੀ ਕੰਡੇ ਤੋਂ ਪਤਾ ਲੱਗੂਗਾ। ਤੇ ਜੀਰੀ ਆਪਾਂ ਨੂੰ ਵਧੀਆ ਲੱਗੀ ਆ। ਤੇ ਸੱਜਣੋ ਇਹਦੇ ਵਿੱਚ ਆਹ ਦੇਖੋ ਵੀ ਇਹ ਟਰਾਲੀ ਭਰ ਗਈ ਆਪਣੀ, ਥੋੜ੍ਹੀ ਜਿਹੀ ਕਸਰ ਰਹਿੰਦੀ ਅੱਧੇ ਕੁ ਟੈਂਕ ਦੀ, ਜਾਣੀ ਕਿ 124 ਬੀਜ ਆ ਸੱਜਣੋ। ਇਹ ਬੀਜ ਇਹ ਵੀ ਬਹੁਤ ਸੋਹਣਾ, ਦੇਖੋ ਤਾਂ ਸਹੀ ਐ। ਬਾਕੀ ਐਤਕੀ ਦੇਖਦੇ ਹਾਂ ਵੀ ਦਾਣੇ 'ਚ ਥੋੜ੍ਹਾ ਜਿਹਾ ਵਜਨ ਘੱਟ ਲੱਗ ਰਿਹਾ। ਹੁਣ ਤਾਂ ਵੈਸੇ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, 124 ਦੇ ਵਿੱਚ ਝਾੜ ਚੰਗਾ ਸੀਗਾ, ਜਾਣੀ ਕਿ ਦਾਣੇ ਦੇ ਵਿੱਚ ਵੀ ਸੋਹਣਾ ਵਜਨ ਸੀ। ਜਿਹੜੀ ਬੋਰੀ ਤੀ, ਬੋਰੀ ਜਾਣੀ ਕਿ ਪੂਰੀ ਫੁੱਲ ਨਹੀਂ ਸੀ ਭਰਦੀ। ਐਤਕੀ ਤੁਹਾਨੂੰ ਪਤਾ ਹੀ ਹੈ ਸੱਜਣੋ, ਸਾਰੀਆਂ ਝੋਨਿਆਂ ਦੇ ਵਿੱਚ ਐਤਕੀ ਆਪਣਾ ਜੇ ਦਾਣੇ ਪੂਰੇ ਨਿਕਲ ਰਹੇ ਤਾਂ ਉਹਦੇ ਵਿੱਚ ਦਾਣੇ ਦੇ ਵਿੱਚ ਸੱਜਣੋ ਝਾੜ ਹੈ ਹੀ ਨਹੀਂ। ਪਹਿਲਾਂ ਆਪਾਂ ਅੱਜ ਬਾਈ ਦੀ ਵੱਢੀ ਆ, ਤੁਹਾਨੂੰ ਪਤਾ ਹੀ ਹੈ ਪੰਜਾਬ ਨੰਬਰ 1, ਤੇ ਉਹਦਾ ਵੀ ਬਾਈ ਦਾ ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਇੱਕ ਟਰਾਲਾ ਪੂਰਾ ਭਰ ਗਿਆ ਸੀ 16 ਫੁੱਟ ਤੇ ਇੱਕ 14 ਵੀ ਭਰ ਗਈ ਸੀ, ਉਹਦੇ ਵਿੱਚ ਡੇਢ ਕੁ ਟੈਂਕ ਦੀ ਕਸਰ ਸੀ ਸੱਜਣੋ। ਸੱਜਣੋ, ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।